ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਭੈਣ ਨੇ ਅੱਜ ਕੁਝ ਪ੍ਰੋਡਕਟ ਮੰਗਾਏ ਆ। ਹੋਰ ਭੈਣੇ ਕਿਵੇਂ ਆ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਹੁਣ ਅਸੀਂ ਪਾਣੀ ਪੀ ਲਈਏ ਥੋੜਾ, ਗਰਮੀ ਵੱਧ ਹੈ।
ਗਰਮੀ ਵੱਧ ਹੈ। ਤੇ ਆ ਭੈਣ ਨੇ ਅੱਜ ਪ੍ਰੋਡਕਟ ਮੰਗਾਏ ਆ, ਵੈਸੇ ਤਾਂ ਹੋਰ ਵੀ ਪੈਕਿੰਗਾਂ ਪਈਆਂ ਨੇ।
ਇਹ ਇਕੱਠੀਆਂ ਪੈਕਿੰਗਾਂ ਮੰਗਾ ਲਈਆਂ ਕਮਲ ਆਪਣੀ, ਜਿਵੇਂ ਹੁਣ ਗਰਮੀ ਦੇ ਵਿੱਚ ਹਨਾ ਇਹ ਚੀਜ਼ਾਂ ਦੀ ਵੱਧ ਲੋੜ ਪੈਂਦੀ ਆ।
ਹਾਂ, ਠੀਕ ਹੈ।
ਜਿਵੇਂ ਲੀਵਰ ਟੌਨਕ ਆ ਗਿਆ, ਇਹ ਰੱਖ ਮੈਂ ਤਾਂ ਲਈਆਂ ਵੀ ਸਾਰਿਆਂ ਬਾਰੇ ਆਪਾਂ ਜਾਣਕਾਰੀ ਦੇ ਦਾਂਗੇ। ਜਿਵੇਂ ਹੁਣ ਆਪਾਂ ਨੂੰ ਜਿਹੜੇ ਵੀ ਮੰਨ ਲਓ ਪਿਆਰ ਕਰਦੇ ਨੇ ਹਨਾ, ਉਹਨਾਂ ਨੂੰ ਬਾਰ-ਬਾਰ ਵੀਰੇ ਫੋਨ ਤੇ ਨਹੀਂ ਦੱਸਿਆ ਜਾਂਦਾ ਹਨਾ, ਫਿਰ ਇਕੱਠਿਆਂ ਨੂੰ ਜਾਣਕਾਰੀ ਮਿਲ ਜਾਂਦੀ।
ਹਾਂ ਹਾਂ,
ਜਿਹੜਾ ਕੋਈ ਨਵਾਂ ਵੀ ਜੁੜਦਾ ਆਪਣੇ ਚੈਨਲ ਤੇ ਹਨਾ, ਉਹਨੂੰ ਵੀ ਵਿਚਾਰੇ ਨੂੰ ਜਾਣਕਾਰੀ ਆ ਜਾਂਦੀ ਆ।
ਹੂੰ ਹੂੰ, ਸਹੀ ਗੱਲ ਆ।
ਜਿਹੜੇ ਇਹ ਕੰਪਨੀ ਦੇ ਵੀਰੇ ਪ੍ਰੋਡਕਟ ਨੇ, ਅਸੀਂ ਇਹੀ ਹੀ ਵਰਤਦੇ ਆ।
ਇਹ ਕਿਹੜੀ ਕੰਪਨੀ ਹੈ ਭੈਣੇ?
ਵੀਰੇ ਇਹ ਕੀ ਸੰਪਰਕ Farm, ਠੀਕ ਆ।
ਠੀਕ ਹੈ ਭੈਣੇ।
ਵੀ ਮੰਨ ਕੇ ਚਲੋ ਕੰਪਨੀਆਂ ਹੋਰ ਬਹੁਤ ਨੇ, ਨਾ ਕਿ ਆਪਾਂ ਐਡ ਲਈ ਇਹਨਾਂ ਨੂੰ ਮੰਨ ਲਾ ਯੂਜ਼ ਕਰਕੇ ਦਿਖਾ ਰਹੇ ਆ ਵੀ ਅਸੀਂ ਹਾਂ ਵੀ ਐਡ ਅਸੀਂ ਦਿੰਨੇ ਆ ਜਾਂ ਪੈਸੇ ਲੈ ਕੇ ਐਡ ਲਾ ਰਹੇ ਆ, ਉਹ ਕੰਮ ਵੀਰੇ ਸਾਡਾ ਕੋਈ ਵੀ ਨਹੀਂ ਹੈਗਾ ਹਨਾ।
ਵੀ ਇਹ ਤਾਂ ਆਪਾਂ ਖੁਦ ਯੂਜ਼ ਕਰਦੇ ਆ।
ਤੁਸੀਂ ਇਹੀ ਸਾਡਾ ਇੰਸਟਾਗ੍ਰਾਮ ਤੇ ਮੰਨ ਲਓ ਵੀ ਹੈਗਾ, ਅਸੀਂ ਉੱਥੇ ਵੀ ਵੀਡੀਓ ਪਾਉਣੇ ਆ। ਉਹ ਵੀਰੇ ਜਿਹੜਾ ਐਡ ਵਾਲਾ ਕੰਮ ਹੁੰਦਾ ਉਹ ਐ ਹੁੰਦਾ ਵੀ ਜੇ ਮੰਨ ਕੇ ਚੱਲੋ ਅੱਜ ਇਹ ਕੰਪਨੀ ਆਪਾਂ ਦੱਸਤੀ ਵੀ ਸੰਪਰਕ Farm ਹਨਾ, ਕੱਲ ਨੂੰ ਆਪਾਂ ਪਸ਼ੂਆਂ ਲਈ ਕੋਈ ਹੋਰ ਚੀਜ਼ ਦੀ ਐਡ ਲਾਤੀ, ਉਹ ਫਿਰ ਆਪਾਂ ਕਹਿ ਸਕਦੇ ਵੀਰੇ ਪੈਸੇ ਲੈ ਕੇ ਐਡ ਕਰ ਰਹੇ ਨੇ।
ਹੂੰ ਹੂੰ ਹੂੰ, ਸਹੀ ਗੱਲ ਆ।
ਠੀਕ ਹੈ ਵੀਰੇ, ਅਸੀਂ ਇਹੀ ਵਰਤਦੇ ਹਾਂ ਤੇ ਸਾਨੂੰ ਇਹਦਾ ਰਿਜ਼ਲਟ ਬਹੁਤ ਹੀ ਵਧੀਆ। ਆਪਾਂ ਆਪਦੇ ਚਾਹਣ ਵਾਲਿਆਂ ਨੂੰ ਦੱਸਦੇ ਨੇ ਵੀਰੇ ਅਸੀਂ ਇਹ ਵਰਤਦੇ ਹਾਂ। ਸਾਨੂੰ ਵੀਰੇ ਮੰਨ ਲਓ ਡਾਇਰੈਕਟਲੀ ਫੋਨ ਕਰਕੇ ਵੀ ਪੁੱਛਦੇ ਹੁੰਦੇ ਨੇ, ਭੈਣੇ ਤੁਸੀਂ ਕਿਹੜਾ ਮੰਨ ਕੇ ਚੱਲੋ ਲੀਵਰ ਟੌਨਿਕ ਜਾਂ ਪਸ਼ੂਆਂ ਦੇ ਚੱਡੇ ਵਾਸਤੇ ਕੀ ਵਰਤਦੇ ਹੋ, ਜਿਹੜਾ ਵੀ ਮੰਨ ਲਓ ਵੀ ਮਿਨਸ 27 ਵਰਤਦੇ ਆ, ਇਹਦੇ ਬਾਰੇ ਪੁੱਛਿਆ ਸੀ ਭੈਣੇ ਵੀ ਡਿਟੇਲ ਦੇ ਵਿੱਚ ਸਾਨੂੰ ਦੱਸੋ।
ਹੂੰ ਹੂੰ,
ਅੱਜ ਅਸੀਂ ਤੁਹਾਡੇ ਲਈ ਹਨਾ ਡਿਟੇਲ ਦੇ ਵਿੱਚ ਇਹ ਸਾਰਾ ਦੱਸਾਂਗੇ ਵੀ ਇਹਦੇ ਕੀ ਕੀ ਆਪਾਂ ਨੂੰ ਫਾਇਦੇ ਨੇ।
ਠੀਕ ਹੈ ਭੈਣੇ।
ਠੀਕ ਹੈ। ਹਾਂਜੀ ਦੋਸਤੋ, ਪਹਿਲਾਂ ਤਾਂ ਤੁਹਾਨੂੰ ਆਪਾਂ H+ 50 gold ਬਾਰੇ ਇਹਦੇ ਬਾਰੇ ਜਾਣਕਾਰੀ ਦਿੰਦੇ ਹਾਂ ਹਨਾ। ਤੇ ਇੱਕ ਤਾਂ ਮੰਨ ਕੇ ਚੱਲੋ ਜਿਵੇਂ ਵੀਰ ਸਾਨੂੰ ਕਹਿੰਦੇ ਨੇ ਵੀਰੇ ਤੁਹਾਡੇ ਪਸ਼ੂਆਂ 'ਚ ਚਮਕ ਕਿਵੇਂ ਆ ਹਨਾ, ਤੇ ਅਸੀਂ ਸਾਡੇ ਕੋਲ ਜਿਵੇਂ ਬੱਕਰੀਆਂ ਦਾ ਵੀ Farm ਆ, ਅਸੀਂ ਉਹ ਛੋਟੇ ਮੇਮਣਿਆਂ ਨੂੰ ਵੀ ਦਿੰਨੇ ਆ, 5 ਤੋਂ 10 ml ਦੇ ਦਿੰਨੇ ਹੁੰਦੇ ਆ ਜਿਹੜੇ, ਹਾਂ ਛੋਟਿਆਂ ਨੂੰ, ਮੰਨ ਲਓ ਕਟਰੂਆਂ ਨੂੰ ਵੀ ਦਿੰਨੇ ਆ।
ਹੂੰ, ਠੀਕ ਹੈ। ਛੋਟਿਆਂ ਨੂੰ। ਠੀਕ ਹੈ।
ਜਿਹੜੇ ਪਸ਼ੂਆਂ ਦੇ ਉੱਤੇ ਜਿਹੜੀ ਸ਼ਾਈਨਿੰਗ ਨਹੀਂ ਹੁੰਦੀ, ਆਪਾਂ ਕਹਿੰਦੇ ਚਮਕ ਜੀ ਮਾਰਦੀ ਆ ਅਲੱਗ ਤਰ੍ਹਾਂ ਦੀ ਹਨਾ, ਉਹਦੇ ਲਈ ਇੱਕ ਜਿਵੇਂ ਆਪਣਾ ਪਸ਼ੂ ਸੂਣ ਵਾਲਾ, ਅਸੀਂ ਆ ਬੱਸੀ ਲਈ ਵਰਤ ਰਹੇ ਹਾਂ, ਤੁਹਾਨੂੰ ਇਹ ਰਿਜ਼ਲਟ ਅਸੀਂ ਦਿਖਾਵਾਂਗੇ।
ਹੂੰ ਹੂੰ
ਪਰ ਇਹਦਾ ਮੰਨ ਕੇ ਚੱਲੋ ਹਜੇ ਪਏ ਨੇ 2 ਮਹੀਨੇ।
ਹੂੰ
ਅਸੀਂ ਸਾਡੀ ਮੱਝ ਹੈਗੀ ਉਹ ਹਾਥੀ ਮੱਝ, ਉਹਦਾ ਸੂਣ ਦਾ 1 ਮਹੀਨਾ ਰਹਿ ਗਿਆ, ਉਹਨੂੰ ਅਸੀਂ ਇਹ ਦੇ ਰਹੇ ਹਾਂ।
ਹੂੰ,
ਉਹਦੇ ਵਿੱਚ ਤੁਹਾਨੂੰ ਰਿਜ਼ਲਟ ਅਸੀਂ ਪ੍ਰੈਕਟੀਕਲ ਦੇ ਵਿੱਚ ਕਰ ਰਹੇ ਹਾਂ, ਉਹ ਤੁਹਾਨੂੰ ਦਿਖਾਵਾਂਗੇ ਅਸੀਂ, ਠੀਕ ਹੈ।
ਵੀ ਇਹ ਲੇਵੇ ਨੂੰ ਵਧਾਉਂਦਾ ਭੈਣੇ ਉਹ ਚੀਜ਼?
ਇਹ ਲੇਵੇ ਦਾ ਆਕਾਰ ਹੁੰਦਾ ਜਿਹੜਾ ਬਹੁਤ ਹੀ ਵੱਡਾ ਕਰ ਦਿੰਦਾ, ਠੀਕ ਹੈ।
ਠੀਕ ਹੈ,
ਜਿਵੇਂ ਆਪਾਂ ਕਹਿੰਦੇ ਪਸ਼ੂ ਦੇ ਵਿੱਚ ਚੱਡੇ ਦੇ ਵਿੱਚ ਬਲ ਜੇ ਹੁੰਦੇ ਨੇ, ਉਹ ਸਾਰਾ ਮੰਨ ਲਓ ਕਿ ਚਲੋ ਸੋਧ ਕੇ ਬਹੁਤ ਹੀ ਵਧੀਆ ਤਰੀਕੇ ਨਾਲ ਚੱਡੇ ਨੂੰ ਤਿਆਰ ਕਰ ਦਿੰਦਾ ਇਹ।
ਠੀਕ ਹੈ, ਠੀਕ ਹੈ ਭੈਣੇ।
ਇਹਦਾ ਰਿਜ਼ਲਟ ਇਹ ਹੈਗਾ, ਠੀਕ ਹੈ। ਇੱਕ ਸੈਨਿਕ ਲਈ ਤੁਹਾਨੂੰ ਇਹਦੇ ਤਾਂ ਦੱਸਤੇ ਆਪਾਂ ਫਾਇਦੇ।
ਹਾਂਜੀ।
ਤੇ ਮੰਨ ਕੇ ਚੱਲੋ ਜਿਹੜਾ ਮਿਨ 27 ਹੈਗਾ, ਇਹ ਆਪਾਂ 5 ਪੈਕਿੰਗਾਂ ਇਕੱਠੀਆਂ ਮੰਗਾਈਆਂ ਨੇ ਵੀਰੇ, ਅਸੀਂ ਆਪਦੇ ਪਸ਼ੂਆਂ ਨੂੰ ਹੀ ਵਰਤਦੇ ਹਾਂ, ਠੀਕ ਹੈ।
ਹੂੰ, ਠੀਕ ਹੈ ਭੈਣੇ।
ਨੰਬਰ ਵੀਰੇ ਅਸੀਂ ਤਾਂ ਚਲਾ ਦਿੰਦੇ ਹੁੰਦੇ ਜਿਵੇਂ ਇੰਸਟਾਗ੍ਰਾਮ ਤੇ ਵੀ ਚਲਾਉਣੇ ਆ, ਜਿਵੇਂ ਵੀਰ ਉਹ ਭੈਣਾਂ ਦੇ ਵੀ ਵਿੱਚ ਹੁਣ ਵੀਰੇ ਭੈਣਾਂ ਵੀ ਪਸ਼ੂ ਸਾਂਭਦੀਆਂ ਨੇ, ਵੀਰ ਵੀ ਸਾਂਭਦੇ ਨੇ, ਬਹੁਤ ਕੰਮ ਮੰਨ ਲਓ ਕਰ ਰਹੇ ਨੇ।
ਇਹ ਮੈਨ 27 ਭੈਣੇ ਉਹਦੇ ਲਈ ਆ ਹਨਾ, ਵੀ ਜਿਹੜਾ ਇੱਕ ਤਾਂ ਰਿਪੀਟ ਲਈ ਤੇ। ਹੂੰ
ਮੈਨੂੰ ਬਹੁਤ ਖੁਸ਼ੀ ਹੁੰਦੀ ਆ ਹਨਾ ਜਦੋਂ ਭੈਣਾਂ ਵੀ ਮੈਥੋਂ ਕਮੈਂਟ ਕਰਕੇ ਇਹ ਚੀਜ਼ਾਂ ਪੁੱਛਦੀਆਂ ਨੇ।
ਹੂੰ ਹੂੰ,
ਫਿਰ ਆਪਣਾ ਇਹ ਹੁੰਦਾ ਕਮਲ ਵੀ ਕੱਲੇ ਕੱਲੇ ਕਮੈਂਟ ਦਾ ਰਿਪਲਾਈ ਵੀ ਨਹੀਂ ਕਈ ਵਾਰੀ ਦਿੱਤਾ ਜਾਂਦਾ, ਕਿਉਂਕਿ ਲਿਖਣ ਦੇ ਵਿੱਚ ਅਗਲੇ ਨੂੰ ਸਮਝ ਵੀ ਨਹੀਂ ਓਨੀ ਆਉਂਦੀ ਹੈਗੀ ਹੈ ਨਾ।
ਨਹੀਂ ਦਿੱਤਾ ਜਾਂਦਾ। ਸਹੀ ਗੱਲ ਆ।
ਤੇ ਫਿਰ ਆਪਾਂ ਇਹ ਚੀਜ਼ ਕਹਿੰਦੇ ਵੀ ਆਪਾਂ ਜੇ ਕੋਈ ਬੰਦਾ ਆਪਾਂ ਨੂੰ ਪੁੱਛਦਾ ਤਾਂ ਉਮੀਦ ਨਾਲ ਪੁੱਛਦਾ ਹੁੰਦਾ, ਫੋਨ ਕਰਦਾ। ਕਈ ਵਾਰੀ ਟਾਈਮ ਵੀਰੇ ਨਹੀਂ ਲੱਗਦਾ ਹੁੰਦਾ ਵੀ ਇੰਸਟਾਗ੍ਰਾਮ ਤੇ ਆਪਾਂ ਨੂੰ ਵੀਰ ਫੋਨ ਕਰ ਦਿੰਦੇ ਨੇ, ਕਈ ਵਾਰੀ ਨਹੀਂ ਚੱਕਿਆ ਜਾਂਦਾ।
ਹੂੰ।
ਕਮਲ ਵੀ ਹੁਣ ਸਾਡੇ ਖੇਤ ਦਾ ਵੀ ਕੰਮ ਆ ਵੀਰੇ, ਬੱਕਰੀਆਂ ਦਾ ਵੀ ਕੰਮ ਆ, ਪਸ਼ੂਆਂ ਦਾ ਵੀ ਆ, ਵੀ ਮੰਨ ਕੇ ਚੱਲੋ ਜਿਵੇਂ ਘਰੇਲੂ ਕੰਮ ਹੁੰਦੇ ਨੇ ਆਪਾਂ ਨੂੰ ਉਹ ਵੀ ਹੁੰਦੇ ਨੇ ਹਨਾ।
ਨਹੀਂ ਚੱਕਿਆ ਨਾ।
ਜਿਹੜਾ ਮਿੰਨ 27 ਦਾ ਕੰਮ ਆ ਵੀਰੇ, ਇੱਕ ਤਾਂ ਜਿਵੇਂ ਪਸ਼ੂਆਂ ਦੇ ਵਿੱਚ ਕੋਈ ਘਾਟ ਵਾਧ ਹੁੰਦੀ ਆ ਉਹ ਪੂਰੀ ਹੋ ਜਾਂਦੀ ਆ, ਤੇ ਇੱਕ ਜਿਵੇਂ ਪਸ਼ੂ ਵਾਲਾ ਕਹਿੰਦੇ ਵਾ ਵੀਰੇ ਵਾਰ-ਵਾਰ ਰਿਪੀਟ ਹੋ ਰਹੇ ਨੇਗੇ ਹਨਾ, ਤੇ ਉਹਨਾਂ ਦੇ ਲਈ ਜਿਹੜਾ ਮਿੰਨ 27 ਆ ਕਮਲ, ਜੇ ਉਹ ਪੁੱਛਦੇ ਨੇ ਵੀਰੇ ਕਿੰਨੀ ਮਾਤਰਾ ਚ ਪਾਉਣਾ ਚਾਹੀਦਾ, 50 ਤੋਂ 100 ਗ੍ਰਾਮ ਦੇ ਵਿੱਚ ਵਿੱਚ ਆਪਾਂ ਇੱਕ ਪਸ਼ੂ ਨੂੰ ਪਾ ਸਕਦੇ ਹਾਂ, ਠੀਕ ਹੈ।
ਹੂੰ। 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 ਠੀਕ ਹੈ।
ਜਿਵੇਂ ਪੁੱਛ ਲੈਂਦੇ ਵੀਰੇ ਸੂਣ ਵਾਲੇ ਪਸ਼ੂ ਨੂੰ ਵੀ ਪਾ ਸਕਦੇ ਆ ਵੀਰੇ, ਇਹਦਾ ਕੋਈ ਨੁਕਸਾਨ ਨਹੀਂ, ਆਪਾਂ ਸਾਰਿਆਂ ਨੂੰ ਹੀ ਪਾਉਣੇ ਆ, ਅਸੀਂ ਤਕਰੀਬਨ ਹੀ ਪਾਉਣੇ ਆ ਸਾਰਿਆਂ ਨੂੰ, ਠੀਕ ਹੈ।
ਠੀਕ ਹੈ।
ਕਿ ਇਹਦਾ ਰਿਜ਼ਲਟ ਮਾੜਾ ਨਹੀਂ ਹੈਗਾ, ਬਹੁਤ ਹੀ ਵਧੀਆ।
ਇਹ ਤਾਂ ਦਾਣੇ ਦੂਣੇ ਚ ਪੈ ਜਾਂਦਾ ਹੋਊ ਭੈਣੇ।
ਦਾਣੇ 'ਚ ਖਾ ਲੈਂਦੇ ਨੇ। ਇੱਕ ਚੀਜ਼ ਇਹ 'ਚ ਹੋਰ ਬਹੁਤ ਵਧੀਆ, ਜਿਵੇਂ ਹੋਰ ਵੀ ਪ੍ਰੋਡਕਟ ਆਉਂਦੇ ਨੇ, ਇਹ 'ਚ ਸਮੈਲ ਨਹੀਂ ਹੈਗੀ ਕਮਲ, ਆਪਾਂ ਉਹਦੇ ਦਿਖਾਈ ਵੀ ਸੀਗੀ ਤੇ ਇਹਦੇ ਵਿੱਚ ਜਮੀ ਸਮੈਲ ਨਹੀਂ ਹੈਗੀ।
ਹੂੰ। ਹੂੰ, ਠੀਕ ਹੈ।
ਮੰਨ ਕੇ ਚੱਲ ਜਿਹੜਾ ਲੀਵਰ ਟੌਨਿਕ ਹੈਗਾ, ਇਹਦੇ 5 ਫਾਇਦੇ ਨੇ ਲੀਵਰ ਟੌਨਿਕ ਦੇ, ਤੇ ਆਉਂਦੇ ਹੋਰ ਕੰਪਨੀ ਦੇ ਆ।
ਹੂੰ। ਠੀਕ ਹੈ। ਠੀਕ ਹੈ ਭੈਣੇ।
ਪਹਿਲੀ ਗੱਲ ਕਮਲ ਪਤਾ ਕੀ ਹੈ, ਹੁਣ ਭਾਈ ਹਰੇਕ ਬੰਦੇ ਦੇ ਹੱਥ ਦੇ ਵਿੱਚ ਫੋਨ ਆਗਾ, ਠੀਕ ਆ।
ਹੂੰ।
ਹਰ ਕੋਈ ਮੰਨ ਲਓ ਕੰਪਨੀਆਂ ਤੋਂ ਵੀ ਜਾਣੂ ਹੋ ਗਿਆ। ਪਹਿਲਾਂ ਹੁੰਦਾ ਸੀਗਾ ਵੀ ਕਿਸੇ ਨੂੰ ਨੌਲੇਜ ਨਹੀਂ ਹੈਗੀ, ਠੀਕ ਹੈ।
ਨੌਲੇਜ ਨਹੀਂ ਹੈਗੀ।
ਜਿਵੇਂ ਵਿੱਚ ਵਿਦਵਾਨ ਆ ਜਾਂਦੇ ਨੇ, ਵਿਦਵਾਨ ਕਹਿ ਦਿੰਦੇ ਨੇ ਵੀ ਪੈਸਾ ਲੈ ਕੇ ਕੋਈ ਐਡ ਕਰਦਾ ਵੀਰੇ, ਐਡ ਦਾ ਕੋਈ ਕਿੰਨਾ ਕੁ ਪੈਸਾ ਦੇ ਦੂਗਾ ਕਿਸੇ ਨੂੰ, ਠੀਕ ਆ।
ਸਹੀ ਗੱਲ ਆ।
ਐਡ ਉਹ ਹੁੰਦੀ ਆ ਕਮਲ, ਜੇ ਮੰਨ ਕੇ ਚੱਲ ਵੀ ਅੱਜ ਆਪਾਂ ਸੰਪਰਕ ਫਾਰਮਾਂ ਦੀ ਐਡ ਕਰਤੀ, ਕੱਲ ਨੂੰ ਆਪਾਂ ਕੋਈ ਹੋਰ ਆਪਾਂ ਨੂੰ ਪੈਸੇ ਦੇ ਕੇ ਐਡ ਕਰਾਤੀ, ਆਪਾਂ ਉਹਦੀ ਐਡ ਕਰਤੀ।
ਹੂੰ।
ਅੱਜ ਕੱਲ ਵੀਰੇ ਕੋਈ ਕਮਲਾ ਨਹੀਂ ਹੈਗਾ, ਹਰੇਕ ਬੰਦਾ ਦੇਖਦਾ, ਪਰ ਅਸੀਂ ਵੀਰੇ ਸ਼ੁਰੂ ਤੋਂ ਇਹੀ ਵਰਤਦੇ ਆਪਣੇ ਪਸ਼ੂਆਂ ਲਈ, ਠੀਕ ਆ।
ਹੂੰ। ਹੂੰ।
ਇਹਦੇ ਫਾਇਦੇ ਦੱਸਦੇ ਨੇ ਜਿਹੜੇ 5 ਫਾਇਦੇ ਨੇ। ਪਹਿਲਾ ਫਾਇਦਾ ਤਾਂ ਹੈਗਾ ਲੀਵਰ ਦੀ ਕਮਜ਼ੋਰੀ।
ਠੀਕ ਹੈ ਭੈਣੇ।
ਮੰਨ ਕੇ ਚੱਲੋ ਜਿਵੇਂ ਆਪਾਂ ਕਹਿ ਦਿੰਦੇ ਵੀ ਲੀਵਰ ਦੀ ਜੇ ਕਮਜ਼ੋਰੀ ਹੋਈ, ਪਸ਼ੂ ਦੇ ਅੰਦਰ ਕੁਝ ਪਚਦਾ ਹੀ ਨਹੀਂ ਹੈਗਾ।
ਹੂੰ।
ਜਿਵੇਂ ਵਿੱਚ ਭੈਣਾਂ ਕਹਿ ਦਿੰਦੇ ਨੇ ਭੈਣੇ ਅਸੀਂ ਲੇਟੀ ਪਾ ਦਿੰਦੇ ਆ, ਵੀ ਉਹ ਮੰਨ ਕੇ ਚੱਲੋ ਗੋਹੇ ਦੇ ਵਿੱਚ ਉਵੇਂ ਹੀ ਕੱਢ ਦਿੰਦੀਆਂ ਨੇ।
ਉਵੇਂ ਕੱਢ ਦਿੰਦੀ ਆ।
ਇਹ ਵੀਰੇ ਲੀਵਰ ਦੇ ਵਿੱਚ ਦਿੱਕਤ ਹੁੰਦੀ ਆ, ਠੀਕ ਆ। ਇਹ ਤੁਸੀਂ ਜਦੋਂ ਆਪਾਂ ਪਾਣੀ ਪਿਆਉਣੇ ਆ ਪਸ਼ੂ ਨੂੰ, ਮੰਨ ਕੇ ਚੱਲੋ 50 ਤੋਂ 100 ml ਆਪਾਂ ਪਾ ਸਕਦੇ ਆ, ਠੀਕ ਹੈ, ਵੱਡੇ ਪਸ਼ੂਆਂ ਨੂੰ।
ਠੀਕ ਹੈ। ਹੂੰ। ਠੀਕ ਹੈ। ਠੀਕ ਹੈ ਭੈਣੇ।
ਛੋਟਿਆਂ ਨੂੰ ਮੰਨ ਕੇ ਚੱਲੋ ਘੱਟ ਪਾ ਦਿਓ, 5 ਤੋਂ 10 ml ਪਾ ਦਿਓ, ਠੀਕ ਆ।
ਠੀਕ ਹੈ।
ਤੇ ਦੂਜਾ ਪਤਾ ਕੀ ਹੈ, ਮਾਨਸਿਕ ਤਣਾਅ। ਮਾਨਸਿਕ ਤਣਾਅ ਕਿਵੇਂ ਹੁੰਦਾ ਕਮਲ, ਵੀ ਜਿਵੇਂ ਆਪਾਂ ਨਾਰਮਲੀ ਕਹਿ ਦਿੰਦੇ ਆਪਾਂ ਕੋਈ ਮੱਝ ਲੈ ਆਏ ਕਿਸੇ ਕਿਤੋਂ ਹੋਰ ਕਿਤੋਂ ਲੈ ਕੇ ਆਏ ਆ, ਉਹ ਕਿਉਂਕਿ ਕਿਸੇ ਦੀ ਤਾਂ ਘਰ ਦੀ ਝੋਟੀ ਪਾਲੀ ਹੁੰਦੀ ਆ, ਉਹਦਾ ਮਨ ਲੱਗਿਆ ਹੁੰਦਾ।
ਹੂੰ।
ਜਿਵੇਂ ਆਪਾਂ ਹੀ ਨਾਰਮਲੀ ਕਹਿ ਦਿੰਦੇ ਆ ਵੀ ਆਪਾਂ ਕਿਸੇ ਰਿਸ਼ਤੇਦਾਰੀ ਦੇ ਵਿੱਚ ਜਾ ਕੇ ਆਪਣਾ ਜੀ ਨਹੀਂ ਲੱਗਿਆ, ਠੀਕ ਆ, ਉਹ ਚੀਜ਼ ਹੋ ਜਾਂਦੀ ਆ।
ਹੂੰ। ਹੂੰ।
ਤੇ ਫਿਰ ਜਦੋਂ ਆਪਾਂ ਪਸ਼ੂ ਨੂੰ ਲੈ ਕੇ ਆਉਣੇ ਆ, ਪਸ਼ੂ ਖਾਣਾ ਪੀਣਾ ਛੱਡ ਦਿੰਦਾ ਗਾ, ਠੀਕ ਆ।
ਹੂੰ।
ਜੇ ਹੁਣ ਆਪਾਂ ਮੰਨ ਕੇ ਚੱਲੋ ਪਾਣੀ ਦੇ ਵਿੱਚ ਘੋਲ ਕੇ ਇਹ ਪਿਆਵਾਂਗੇ, ਪਸ਼ੂ ਨੂੰ ਭੁੱਖ ਵੀ ਲੱਗਦੀ ਆ।
ਹੂੰ।
ਉਹ ਜਿਹੜਾ ਮੰਨ ਕੇ ਜੇ ਹੁਣ ਪਸ਼ੂ ਨੂੰ ਭੁੱਖ ਲੱਗੂਗੀ, ਖਾਊ ਪੀਊਗਾ ਰੱਜ ਕੇ, ਉਹ ਚੀਜ਼ ਵੀ ਦੂਰ ਹੋ ਜਾਂਦੀ ਆ।
ਹੂੰ।
ਜੇ ਆਪਾਂ ਵੀ ਖਾਣਾ ਪੀਣਾ ਛੱਡ ਦਾਂਗੇ, ਉਹ ਟੈਨਸ਼ਨ ਹੋਰ ਵਧੀ ਜਾਂਦੀ ਆ, ਵਧੀ ਜਾਂਦੀ ਆ, ਹਨਾ, ਇਹ ਚੀਜ਼ ਹੁੰਦੀ ਆ।
ਠੀਕ ਹੈ।
ਤੀਜਾ ਵੀਰੇ ਭੁੱਖ ਨਾ ਲੱਗਣਾ, ਠੀਕ ਆ, ਇਹ ਭੁੱਖ ਵੀ ਲਾਉਂਦਾ ਗਾ ਪਸ਼ੂ ਨੂੰ, ਠੀਕ ਹੈ।
ਠੀਕ ਹੈ। ਠੀਕ ਹੈ ਭੈਣੇ।
ਜਿਵੇਂ ਆਪਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਦੇ ਹਾਂ ਵੀਰੇ ਆਹ ਆਹ ਚੀਜ਼ਾਂ ਪਾਈ ਚੱਲੋ, ਹੁਣ ਅਸੀਂ ਉਹ ਵੀ ਚੀਜ਼ਾਂ ਪਾਉਣੇ, ਨਾਲ ਨਾਲ ਅਸੀਂ ਲੀਵਰ ਟੌਨਿਕ ਵੀ ਮੰਨ ਲਓ ਪਾਉਣੇ ਆਗੇ, ਹਰੇਕ ਪਸ਼ੂ ਨੂੰ ਪਾਉਣੇ ਆਗੇ।
ਪਾਉਣੀ ਆ। ਠੀਕ ਹੈ।
ਤੇ ਚੌਥਾ ਹੈਗਾ ਵੀਰੇ, ਜਿਵੇਂ ਹੁਣ ਗਰਮੀ ਕਾਰਨ ਪਸ਼ੂ ਹੌਂਕਣ ਲੱਗ ਜਾਂਦੇ ਨੇ, ਠੀਕ ਆ।
ਹੂੰ।
ਉਹ ਆਪਣੀ ਇੱਕ ਮੱਝ ਨੂੰ ਦਿੱਕਤ ਹੈਗੀ ਸੀ ਪਹਿਲਾਂ ਵੀਰੇ, ਜਦੋਂ ਦਾ ਅਸੀਂ ਇਹ ਚੀਜ਼ ਦੀ ਵਰਤੋਂ ਕਰਨ ਲੱਗਿਆ, ਆਪਾਂ ਐਵੇਂ ਝੂਠ ਬੋਲਦੇ, ਪਹਿਲਾਂ ਨਹੀਂ ਅਸੀਂ ਪਾਉਂਦੇ ਹੁੰਦੇ ਸੀਗੇ, ਠੀਕ ਆ।
ਹੂੰ।
ਪਹਿਲਾਂ ਜਦੋਂ ਜਿਵੇਂ ਹੁਣ ਜਿਵੇਂ ਜਿਵੇਂ ਆਪਾਂ ਕੰਮ ਸੋਸ਼ਲ ਮੀਡੀਆ ਤੇ ਆਪਾਂ ਦੇਖਦੇ ਹਾਂ ਚੀਜ਼ਾਂ, ਆਪਾਂ ਨੂੰ ਨੌਲੇਜ ਵਧੀ ਜਾਂਦੀ ਆ, ਫਿਰ ਅਸੀਂ ਵੀਰੇ ਬਹੁਤ ਟਾਈਮ ਤੋਂ ਸ਼ੁਰੂ ਕੀਤਾ ਹੋਇਆਗਾ, ਠੀਕ ਹੈ।
ਹੂੰ। ਹੂੰ।
ਤੇ ਉਹ ਹੁਣ ਹੌਂਕਣਾ ਵੀ ਪਸ਼ੂ ਦਾ ਘੱਟ ਹੋ ਜਾਂਦਾ ਗਾ। ਜਿਵੇਂ ਆਪਾਂ ਕਹਿੰਦੇ ਕੋਈ ਠੰਡੀ ਚੀਜ਼ ਹੋ ਗਈ, ਇਹਨਾਂ ਦੇ ਵਿੱਚ ਵੀਰੇ ਉਹ ਬਹੁਤ ਸਾਰੇ ਤੱਤ ਨੇਗੇ, ਇਹ ਲੀਵਰ ਟੌਨਿਕ ਦੇ ਵਿੱਚ ਉਹ ਵੀ ਪਸ਼ੂ ਦਾ ਦੂਰ ਕਰਦੇ ਨੇ।
ਠੀਕ ਹੈ। ਠੀਕ ਹੈ। ਠੀਕ ਹੈ।
ਪੰਜਵਾਂ ਹੈਗਾ ਗਾ, ਜਿਵੇਂ ਪਸ਼ੂ ਸੁਸਤ ਜਿਹਾ ਨਹੀਂ ਰਹਿ ਜਾਂਦਾ, ਵੀ ਸੁਸਤ ਜਿਹਾ ਬੈਠਾ ਰਹਿੰਦਾ, ਜਿਵੇਂ ਤੂੰ ਰਹਿਣਾ ਸੁਸਤ ਜਿਹਾ, ਵੀ ਤੈਨੂੰ ਉਠਾਉਣਾ ਪੈਂਦਾ ਚਾਹ ਚੂ ਪਿਆ ਪਿਆ ਕੇ, ਉਹ ਦੁੱਧ ਦਾ ਕੰਮ ਫਿਰ ਘਟੂਗਾ ਹੀ ਘਟੂਗਾ ਪਸ਼ੂ।
ਹੂੰ। ਵੀ ਜਿਵੇਂ ਵੀ ਸੁਸਤ ਦੁੱਧ ਦੱਧ ਵੀ ਘਟਾ ਜਾਂਦਾ। ਹੂੰ।
ਜਿਵੇਂ ਹੁਣ ਪਸ਼ੂ ਸੁਸਤ ਰਹਿੰਦਾ, ਉਹਨੇ ਖਾਣਾ ਪੀਣਾ ਹੈ ਨਹੀਂ, ਸੁਸਤ ਜਿਹਾ ਕੋਈ ਡਿੱਗਿਆ ਰਹਿਣਾ, ਕਮਜ਼ੋਰੀ ਜਿਹੀ ਆ ਜਾਂਦੀ ਹੈ ਪਸ਼ੂ ਦੇ ਵਿੱਚ ਵੀਰੇ, ਉਹ ਚੀਜ਼ਾਂ ਵੀ ਇਹ ਸਾਰੀਆਂ ਦੂਰ ਕਰਦਾ ਗਾ।
ਹੂੰ। ਠੀਕ ਹੈ।
ਠੀਕ ਹੈ, ਉਹਦੇ ਲਈ ਤੁਸੀਂ ਇੱਕ ਵਾਰੀ, ਆਪਾਂ ਐ ਨਹੀਂ ਕਹਿੰਦੇ ਕਿ ਲਿਆਓ ਕਿਸੇ ਕੰਪਨੀ ਦਾ, ਪਰ ਅਸੀਂ ਜਿਵੇਂ ਤੁਸੀਂ ਸਾਨੂੰ ਸਾਡੇ ਤੇ ਯਕੀਨ ਕਰਦੇ ਹੋ, ਤੁਸੀਂ ਪੁੱਛਦੇ ਹੋ, ਅਸੀਂ ਤੁਹਾਡੇ ਸਵਾਲ ਦੇ ਜਵਾਬ ਤਾਂ ਕਰਕੇ ਦੇ ਦਿੰਦੇ ਹਾਂ। ਜਿਵੇਂ ਤੁਸੀਂ ਸਾਨੂੰ ਪੁੱਛਦੇ ਹੋ ਭੈਣੇ ਤੁਸੀਂ ਕਿਹੜਾ ਵਰਤਦੇ ਹੋ, ਵੀ ਅਸੀਂ ਵੀਰੇ ਇਸੇ ਕੰਪਨੀ ਦੇ ਹੀ ਮਿਨ 27 ਇਹ ਵਰਤਦੇ ਹਾਂ, ਤੇ ਲੀਵਰ ਟੌਨਿਕ ਆ ਗਿਆ, H+ 50 gold ਇਹ ਵਰਤਦੇ ਹਾਂ ਹਨਾ।
ਠੀਕ ਹੈ।
ਅਸੀਂ ਇਹ ਤਾਂ ਹੀ ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਦਿੱਤੀ ਹੈ ਕਿ ਤੁਸੀਂ ਜੇ ਚਾਹੁੰਦੇ ਹੋ ਤਾਂ ਤੁਸੀਂ ਵਰਤ ਕੇ ਦੇਖ ਸਕਦੇ ਹੋ।
ਹੂੰ।
ਜਿਵੇਂ ਇੰਸਟਾਗ੍ਰਾਮ ਦੇ ਉੱਤੇ ਵੀ ਆਪਾਂ ਵੀਡੀਓ ਪਾਈ ਹੈ, ਨੰਬਰ ਅਸੀਂ ਤਾਂ ਚਲਾ ਦਿੰਦੇ ਹੁੰਦੇ ਆ ਵੀਰੇ, ਨਾ ਕਿ ਐਡ ਵਾਲੇ ਦਾ ਵੀਰੇ, ਅਸੀਂ ਇਕੱਠਾ ਮੰਨ ਕੇ ਚਲੋ ਉਹਨਾਂ ਤੋਂ ਹੀ ਮੰਗਵਾ ਲੈਣੇ ਹੁੰਦੇ ਆ।
ਹਾਂ। ਹੂੰ।
ਚਲੋ ਆਪਾਂ ਨੂੰ ਨਾਲ ਤਾਂ ਥੋੜਾ ਮੋਟਾ ਰੇਟ ਦਾ ਪੈ ਜਾਂਦਾ ਗਾ ਹਨਾ ਫਰਕ, ਵੀ ਚਲੋ ਆਪਾਂ ਤੋਂ ਹੀ ਜਿਹੜਾ ਮੰਨ ਕੇ ਚਲੋ 100 200 ਕੁਛ ਵੀ ਆਪਾਂ ਨੂੰ ਫਰਕ ਪਊਗਾ ਹਨਾ, ਵੀ ਜਦੋਂ ਇਕੱਠੇ ਮੰਗਾਉਣ ਦੇ ਵਿੱਚ, ਜਿਵੇਂ ਆਪਾਂ ਕਹਿੰਦੇ ਨੇ ਵੀ ਇਕੱਠੀ ਚੀਜ਼ ਦੇ ਵਿੱਚ ਭੈਤਾ ਹੁੰਦੀ ਆ। ਫਿਰ ਅਸੀਂ ਹੁਣ ਜਿਵੇਂ 5 ਪੈਕਟ ਇਹਦੇ ਮੈਨੇ 27 ਦੇ ਮੰਗਵਾਏ ਨੇਗੇ ਵੱਡੇ, ਕਿਉਂਕਿ ਪਸ਼ੂਆਂ ਜ਼ਿਆਦਾ ਕਰਕੇ ਆਪਾਂ ਪਾਉਣੇ ਆ ਡੇਲੀ, ਤੇ ਆਪਾਂ ਬੱਕਰੀਆਂ ਨੂੰ ਵੀ ਪਾ ਦਿੰਦੇ ਹੁੰਦੇ ਹੈਗੇ।
ਹੂੰ। ਹੂੰ। ਹੂੰ।
ਆਹ ਚੀਜ਼ ਲੀਵਰ ਟੌਨਿਕ ਵੀ ਬੱਕਰੀਆਂ ਨੂੰ ਪਿਆਉਣੇ ਹੈਗੇ, ਤੇ ਜਿਹੜਾ H+ 50 gold ਹੈਗਾ ਇਹ ਵੀ ਆਪਾਂ ਬੱਕਰੀਆਂ ਨੂੰ ਦਿੰਦੇ ਆ, ਛੋਟੇ ਮੇਮਣਿਆਂ ਨੂੰ ਵੀ ਦਿੰਨੇ ਆਪਾਂ।
ਸਹੀ ਗੱਲ ਹੈ। ਠੀਕ ਹੈ।
ਇਹ ਚੀਜ਼ ਆ ਜਾਂਦੀ ਹੈ। ਪਰ ਇਹਦਾ ਰਿਜ਼ਲਟ ਵੀਰੇ ਬਹੁਤ ਹੀ ਵਧੀਆ ਹੈਗਾ ਸਾਡੇ ਮੁਤਾਬਕ ਤਾਂ ਹਨਾ। ਆਪਾਂ ਵੀ ਸਾਰਿਆਂ ਦਾ ਨਹੀਂ ਕਹਿੰਦੇ, ਆਪਾਂ ਕਿਹੜਾ ਧੱਕੇ ਨੂੰ ਕੋਈ ਚੀਜ਼ ਕਿਸੇ ਨੂੰ ਫੜਾਉਣੇ, ਨਾ ਹੀ ਕੋਈ ਕੰਪਨੀ ਕਿਸੇ ਦੇ ਘਰੇ ਧੱਕੇ ਨਾਲ ਸਿੱਟ ਕੇ ਆਉਂਦੀ ਆ।
ਠੀਕ ਹੈ।
ਉਹ ਤਾਂ ਜਿਵੇਂ ਜਿਵੇਂ ਅਗਲੇ ਨੂੰ ਰਿਜ਼ਲਟ ਵਧੀਆ ਆਉਂਦਾ, ਅਗਲਾ ਉਸ ਤਰੀਕੇ ਨਾਲ ਉਹਦਾ ਵਰਤਦਾ ਹੈਗਾ। ਠੀਕ ਹੈ, ਵੀ ਇੰਨੀ ਕੁ ਨੌਲੇਜ ਸੀ ਅੱਜ ਦੇ ਮੰਨ ਲਓ ਸਾਡੇ ਇਹ ਵੀਡੀਓ ਦੇ ਵਿੱਚ।
ਠੀਕ ਹੈ ਭੈਣੇ।
ਮਕਸਦ ਇਹੀ ਸੀਗਾ ਵੀ ਵੀਰੇ ਤੁਸੀਂ ਵਰਤ ਕੇ ਵੀ ਦੇਖ ਸਕਦੇ ਹੋ, ਤੁਹਾਨੂੰ ਰਿਜ਼ਲਟ ਆਪ ਹੀ ਪਤਾ ਲੱਗ ਜਾਊਗਾ ਇਹ।
ਹਾਂ, ਵੀ ਤੁਹਾਨੂੰ ਰਿਜ਼ਲਟ ਪਤਾ ਲੱਗ ਜੂਗਾ। ਹਾਂ।
ਪਰ ਜਿਵੇਂ ਵੀਰ ਪੁੱਛ ਲੈਂਦੇ ਨੇ ਵੀਰੇ ਵੀ ਕਿੰਨਾ ਟਾਈਮ ਪਹਿਲਾਂ, ਵੀਰੇ ਇੱਕ ਮਹੀਨਾ ਪਹਿਲਾਂ ਸ਼ੁਰੂ ਕਰ ਦਿਓ। ਇਹ ਆਸਾਨੀ ਨਾਲ ਇਹਦੇ ਵਿੱਚ ਸਮੈਲ ਜਮੀ ਨਹੀਂ ਹੈਗੀ।
ਹੂੰ। ਠੀਕ ਹੈ।
ਤੁਹਾਨੂੰ ਆਪਾਂ ਦਿਖਾਈ ਵੀ ਸੀ ਬੱਸੀ ਨੂੰ ਲਾ ਕੇ, ਤੇ ਉਹ ਆਸਾਨੀ ਨਾਲ ਹੀ ਖਾ ਲੈਂਦੇ ਨੇ।
ਹੂੰ। ਹੂੰ। ਹੂੰ।
ਜਿਹੜਾ ਕਮਲ ਇਹ ਹੈਗਾ H+ 50 gold, ਇਹ ਤਾਂ ਰੋਟੀ ਤੇ ਲਾ ਕੇ ਦੇ ਸਕਦੇ ਆ, ਘਿਓ ਵਰਗਾ ਹੁੰਦਾ ਇਹ, ਨਾ ਹੀ ਇਹਦੇ ਵਿੱਚ ਸਮੈਲ ਹੈਗੀ।
ਠੀਕ ਹੈ।
ਜਿਹੜਾ ਮਿਨ 27 ਹੈਗਾ, ਇਹ ਜਿਵੇਂ ਦਾਣਾ ਪਾਉਣੇ ਆਪਾਂ ਚਿੱਟਾ ਦਾਣਾ, ਉਹਦੇ ਵਿੱਚ ਰਲਾ ਕੇ ਪਾ ਦਿਓ, ਇਹ 'ਚ ਵੀ ਸਮੈਲ ਨਹੀਂ ਹੈਗੀ।
ਹੂੰ।
ਠੀਕ ਆ, ਉਹ ਵੀ ਪਾ ਸਕਦੇ ਆ।
ਠੀਕ ਹੈ।
ਜਿਹੜਾ ਆਹ ਮੰਨ ਕੇ ਚੱਲੋ ਲੀਵਰ ਟੌਨਿਕ ਆ ਗਿਆ, ਪਾਣੀ 'ਚ ਘੋਲ ਕੇ ਪਿਆ ਦਿਓ, ਬਸ ਇਹੀ ਚੀਜ਼ ਹੈ ਵੀਰੇ।
ਇਹ ਪਾਣੀ। ਠੀਕ ਹੈ ਭੈਣੇ।
ਤੇ ਰਿਜ਼ਲਟ ਤੁਸੀਂ ਆਪ ਹੀ ਦੇਖ ਲਿਓ। ਠੀਕ ਆ, ਆਪਾਂ ਸੁਣਿਆ ਨਹੀਂ ਕਹਿੰਦੇ ਵੀ ਇਸੇ ਕੰਪਨੀ ਦਾ ਲੈ ਕੇ ਤਾਂ ਜਿਹੜਾ ਵੀਰੇ ਆਪ ਵਰਤੇ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦੇਤੀ।
ਹੂੰ।
ਠੀਕ ਆ, ਤੇ ਜੇ ਸਾਡੀ ਵੀਡੀਓ ਵੀਰੇ ਵਧੀਆ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਿਓ, ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਆਪ ਵੀ ਸਬਸਕ੍ਰਾਈਬ ਕਰਾਓ ਤੇ ਆਪਦੇ ਰਿਸ਼ਤੇਦਾਰਾਂ ਤੋਂ ਵੀ ਕਰਾਓ, ਆਪਦੇ ਦੋਸਤ ਮਿੱਤਰਾਂ ਤੋਂ ਵੀ ਕਰਾਓ, ਜਿੰਨੇ ਸਾਨੂੰ ਪਿਆਰ ਕਰਦੇ ਹੋ।
ਠੀਕ ਹੈ। ਹਾਂ।
ਠੀਕ ਹੈ, ਹਾਂ, ਧੰਨਵਾਦ ਵੀਰੇ ਸਾਰਿਆਂ ਦਾ।
ਹਾਂ।
ਟੱਲੀ ਨੂੰ ਜਰੂਰ ਦੱਬ ਦਿਓ।
ਤੇ ਬਾਕੀ ਟੱਲੀ ਜ਼ਰੂਰ ਦੱਬ ਦਿਓ। ਹੂੰ।
ਠੀਕ ਹੈ, ਜਾਣਕਾਰੀ ਸਾਨੂੰ ਦੱਸਿਓ ਵੀ ਤੁਹਾਨੂੰ ਕਿਵੇਂ ਲੱਗੀ, ਸਾਡੇ ਦੱਸਣ ਦਾ ਤਰੀਕਾ ਤੁਹਾਨੂੰ ਕਿਵੇਂ ਲੱਗਿਆ।
ਮਿਲਦਾ ਤੁਹਾਨੂੰ ਅਗਲੇ ਵਲੌਗ 'ਚ। ਹੂੰ।
ਅੱਗੇ ਜੋ ਵੀ ਜਾਣਕਾਰੀ ਹੋਈ ਸਾਨੂੰ ਕਮੈਂਟ ਕਰ ਦਿਆ ਕਰੋ, ਜਿੰਨੀ ਕੁ ਨੌਲੇਜ ਸਾਨੂੰ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ। ਠੀਕ ਹੈ, ਹੁਣ ਅਸੀਂ ਵੀ ਲੇਟ ਅੱਜ, ਸਾਡੀ ਆਂਟੀ ਵਿਚਾਰੀ ਉਹ ਪਾਣੀ ਪਿਆਉਣ ਲੱਗੀ ਹੈ।
ਹਾਂ, ਉਹ ਤੱਕ ਲਈ। ਹੂੰ।
ਤੇ ਧੰਨਵਾਦ ਜੀ ਸਾਰਿਆਂ ਦਾ, ਬਾਏ ਬਾਏ। ਜਿਉਂਦੇ ਵਸਦੇ ਰਹੋ, ਆਬਾਦ ਰਹੋ, ਖੁਸ਼ ਰਹੋ।
ਓਕੇ।